ਹੈਲੋ ਦੋਸਤੋ, ਸਤਿ ਸ੍ਰੀ ਅਕਾਲ। ਅੱਜ ਦੇ ਬਲੌਗ ਵਿੱਚ ਸਵਾਗਤ ਹੈ। ਅੱਜ ਆਪਾਂ ਅਠਾਈ ਮਾਰਚ ਹੈ, ਅੱਜ ਖਾਸ ਦਿਨ ਆ, ਖਾਸ ਦਿਨ ਅਠਾਈ ਮਾਰਚ। ਤੁਹਾਨੂੰ ਦੱਸਦੇ ਕੀ ਖਾਸ ਦਿਨ ਆ।
ਓਏ ਆਪਾਂ ਸ਼ਹਿਰ ਰੋਡ ਜਾਂਦੇ ਆ, ਏਜੰਟ ਆਪੇ ਮਗਰੋਂ ਆ ਜਾਊਗਾ, ਠੀਕ ਹੈ ਕਿ ਨਹੀਂ?
ਦੱਸ ਅੱਜ ਕੀ ਖਾਸ ਦਿਨ ਆ?
ਹੋਰ
ਅੱਜ ਅਠਾਈ ਮਾਰਚ ਹੈ, ਖਾਸ ਕੀ ਦਿਨ ਆ ਦੱਸ।
ਮਹਾਰਾਜ ਸੱਚੇ ਪਾਤਸ਼ਾਹ ਆਪੇ ਕਰੂਗਾ, ਪਾਸ ਦਿਲ ਨਹੀਂ ਛੱਡੀ ਜਾਂਦਾ। ਵੱਡੇ ਵੱਡੇ ਕੰਮ ਹੋ ਜਾਂਦੇ ਆ ਦੁਨੀਆ ਤੇ, ਉਹ ਵਿਚਾਰਾ ਲਕਾ ਹੀ ਗਿਆ, ਕੀ ਕਰੂ।
ਬੋਲ ਕੀ ਦਿਨ ਅੱਜ ਖਾਸ, ਕਿਹੜਾ ਦਿਨ ਦੱਸ? ਅੱਜ ਦਾ ਦਿਨ ਕੀ ਆ ਅਠਾਈ ਮਾਰਚ ਨੂੰ?
ਤੇਰੇ ਲੱਥੇ ਪੈਣੇ ਆ ਹੁਣ, ਤੈਨੂੰ ਮੈਂ ਦੱਸੀ ਜਾਂਦਾ।
ਇਹਨਾਂ ਨੇ ਲੜਨਾ ਤੇ ਮੁੜ ਕੇ ਤੇ ਫਿਰ ਹੋਰ ਕੰਮ ਵਧੂਗਾ। ਵੀ ਪਹਿਲਾਂ ਇਹਨਾਂ ਬੁਲਾਓ ਇੱਕ ਦੂਜੇ ਨੂੰ, ਪਤਾ ਨਾ ਉਹ ਜਰਦਾ ਨਾ ਉਹ ਜਰਦਾ ਮੁੜ ਕੇ।
ਅੱਜ ਦਾ- ਮੈਂ ਤੈਨੂੰ ਦਾ ਨਹੀਂ ਪੁੱਛਿਆ ਵੀ ਕੀ ਅੱਜ ਖਾਸ ਦਿਨ ਆ।
ਉਹ ਜਾ ਆ ਕੰਮ ਕਰ। ਐ ਅੱਛੀ ਹੁੰਦੀ ਉਹਦੀ।
ਹੂੰ ਹੂੰ। ਹੁਣ ਮੈਨੂੰ ਦੱਸ ਤਾਂ ਦੇ, ਅੱਜ ਅਠਾਈ ਮਾਰਚ ਆ, ਕੀ ਆ ਦਿਨ?
ਅੱਜ ਤੇਰੇ ਲੱਥੇ ਪੈਣੇ, ਇਹ ਇਹ ਸਹੀ ਹੈ।
ਅੱਜ ਖਾਸ ਦਿਨ ਕੀ ਆ ਤੇਰੇ ਲਈ?
ਅੱਜ ਤੇਰੇ ਲੱਥੇ ਪੈਣੇ ਆ।
ਹੂੰ, ਪੈਣ ਲੱਥੇ। ਬਾਈ ਜੀ, ਅੱਜ ਅਠਾਈ ਮਾਰਚ, ਅੱਜ ਵੇ ਖਾਸ ਦਿਨ ਆ ਇਹਨਾਂ ਲਈ। ਅੱਜ ਹੈਗਾ ਇਹਨਾਂ ਦਾ ਰਿਜ਼ਲਟ, ਤੇ ਰਿਜ਼ਲਟ ਦੇ ਵਿੱਚ ਕਿੰਨਾ ਚੋਂ ਫੇਲ ਆ? ਤਿੰਨਾਂ ਚੋਂ।
ਉਹ ਜਾ ਭਰਾਵਾ, ਫੇਲ ਨਾ ਹੈਗਾ।
ਹੋਰ ਮੁੰਡੇ ਦਾ ਰੰਗ ਗੋਰਾ ਕਰ ਲਿਆ ਅੱਜ ਸਕੂਲ ਚ ਜਾਣਾ। ਵੇਖਿਓ ਬਈ, ਮੈਲ ਮੂਲ ਲਾਈ ਐ। ਇਹ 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 ਆ ਵੇ ਵੇਖ ਵੇਖ ਵੇਖ, ਇਹ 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 ਸ਼ਰਮਾਉਂਦਾ
ਜਾ ਭਰਾਵਾ। ਐ
ਇਹਦਾ ਪੂਰਾ ਸ਼ਰਮਾਉਂਦਾ ਮੁੰਡਾ ਨਾ ਓਏ। ਆਹ ਰੰਗ ਵੇਖ ਬੱਚੇ, ਇਹਦੇ ਨਾਲ ਦਾ ਰੰਗ ਕੱਢਿਆ ਬੈਠਾ ਚਿੱਟਾ ਚਿੱਟਾ। ਆ ਜਾ ਫਿਰਦਾ,
ਆ ਕੀ ਆ ਓਏ?
ਆ ਫਿਰਦਾ ਰੰਗ ਗੋਰਾ ਗੋਰਾ ਕੱਢੇ।
ਆ ਆ ਆ ਕੀ ਆ
ਉਹ ਕੁੱਤਾ ਆ ਗਿਆ ਭਜਾ ਨੂੰ, ਪੈਟ ਬਾਲ ਆ ਗਿਆ ਓਏ, ਰੇ ਵਾਲੇ 'ਚ ਖੜਾ।
ਓਏ? ਮੈਨੂੰ ਜਾਣਦਾ ਆ ਜਾ।
ਇਹ ਕੁੱਤੇ ਨੂੰ ਕੁੱਤਾ ਜਾਣਦਾ ਹੀ ਹੁੰਦਾ, ਕਹਿੰਦਾ ਜਾਣਦਾ ਮੈਨੂੰ। ਕੁੱਤੇ ਨੂੰ ਕੁੱਤਾ ਜਾਣਦਾ ਹੀ ਹੁੰਦਾ। ਇਹ ਕੁੱਤੇ ਨੂੰ ਕੁੱਤਾ ਜਾਣਦਾ ਹੀ ਹੁੰਦਾ, ਕਹਿੰਦਾ ਮੈਨੂੰ ਜਾਣਦਾ। ਜਾਣਦਾ ਇਹ ਤੈਨੂੰ?
ਓ ਚੁੱਪ ਕਰ ਏ।
ਇਹ ਤੈਨੂੰ ਜਾਣਦਾ,
ਓ ਜਾ ਭਰਾਵਾ ਏ।
ਕਹਿੰਦਾ ਮੈਨੂੰ ਜਾਣਦਾ।
ਆ ਚੰਗਾ।
ਕੁੱਤੇ ਨੂੰ ਕੁੱਤਾ ਜਾਣਦਾ ਹੀ ਹੁੰਦਾ। ਚੱਲ
ਚੱਲ ਨਾ ਆ ਜਾ।
ਰੋਈ ਜਾਂਦਾ,
ਚੱਲ।
ਇਹ ਲੀੜੇ ਪ੍ਰੈਸ।
ਅੱਖਾਂ ਭਰੀ ਬੈਠਾ। ਵੇਖੀ ਦੇਖੀ, ਅੱਖਾਂ ਭਰੀ ਬੈਠਾ।
ਰਹੀ ਰੋਇਆ ਏ। ਕਦੋਂ ਰੋਇਆ ਤਾਂ ਹੈ ਹੀ ਨਹੀਂਗਾ।
ਆਵੇ ਆਵੇ ਆਵੇ।
ਯਾਰ, ਰੋਇਆ ਤਾਂ ਹੈ ਹੀ ਨਹੀਂ।
ਹੈਂ?
ਅੱਖਾਂ ਦਾ ਭਰੀ
ਹਾਂ,
ਇਹ ਕਰ ਭਰੀ ਐਵੇਂ ਗੱਪ ਮਾਰੀ ਜਾਂਦੇ ਆ।
ਪੜਿਆ ਕਰੇ ਉਦੋਂ ਤਾਂ ਆਈਫੋਨ ਲੈ ਕੇ ਵੇਖੀ ਤਾਂ ਮੈਂ ਲਾਉਂਦੀ ਜਿੰਦਾ ਪ੍ਰੋਸੈਸ
ਮੈਂ ਗੱਪ ਮਾਰੀ ਜਾਂਦੀ ਆ।
ਅੱਜ ਮੁੰਡੇ ਦਾ ਰਿਜ਼ਲਟ ਆਉਣਾ।
ਉਹ ਵੇਖਣਾ ਹੀ ਨਹੀਂ ਆਉਣਾ ਸਕੂਲ
ਯਾਰ ਚੁੱਪ ਕਰ ਰੇ।
ਮੂੰਹ ਤੇ ਮਾਰੂ ਮੈਂ ਵੱਟ ਕੇ ਚਪੇੜਾ।
ਯਾਰ ਨਹੀਂ ਯਾਰ, ਮੈਂ ਫੇਰ ਆਉ ਯਾਰ, ਜਾ।
ਫੇਲ ਆ ਕਹਿੰਦਾ, ਫੇਲ ਆ।
ਪਾਸ ਤਾਂ ਹੋ ਜਾਊਗਾ, ਨਹੀਂ ਫੇਲ ਤਾਂ ਨਹੀਂ ਹੋਊਗਾ।
ਨਹੀਂ ਨਹੀਂ, ਹੋ ਜਾਣਗੇ।
ਪਾਸ ਤਾਂ ਪਾਸ ਹੋ ਜਾਊਗਾ, ਪਰ ਹੋਊਗਾ ਮਸਾਂ ਹੀ।
ਮੈਨੂੰ ਨਹੀਂ ਲੱਗਦਾ, ਮੇਰਾ ਤਾਂ ਨਹੀਂ। ਮੈਂ ਨਹੀਂ।
ਅੱਜ ਤਾਂ ਰੰਗ ਵੀ ਗੋਰਾ ਗੋਰਾ ਕੱਢਿਆ ਮੁੰਡੇ ਦਾ, ਮਲ ਮਲ ਕੇ ਕੱਲ ਨਹਾਤਾ ਝਾਵੇਂ ਨਾਲ। ਉਹ ਵੇਖੀ, ਅੱਖਾਂ ਵੇਖੀ ਚੌਂਕੀ ਜਾਂਦੀਆਂ।
ਅੱਖਾਂ ਚਮਕਦੀਆਂ ਹੁੰਦੀਆਂ।
ਚੋਬਰ ਤਿਆਰ ਹੋਈ ਜਾਂਦਾ ਕਹਿੰਦੇ।
ਯਾਰ ਜਾ ਯਾਰ ਮੈਂ ਵੀਡੀਓ ਹੀ ਬਣਾਈ ਹੈ ਨਾ।
ਰਿਜ਼ਲਟ ਸੁਣਨ ਜਾ ਰਹੇ ਆ ਅੱਜ ਮੁੰਡਿਆਂ ਦਾ, ਵਿਨੇ ਕੀ ਰੰਗ ਭਾਗ ਲਾਇਆ। ਤਿਆਰ ਹੋ ਗਿਆ, ਪੈਂਟ ਪੁੰਟ ਪਾਈ ਜਾਂਦਾ ਹੁਣ, ਗਦਾਮ ਨਹੀਂ ਲੱਗਦਾ ਟੈਨਸ਼ਨ ਚ, ਬਟਨ ਨਹੀਂ ਲੱਗਦਾ ਨਹੀਂ ਤਾਂ ਸ਼ਰਟ ਨਾ ਪਾੜ ਲਈ, ਪਾ ਲਈ ਪੈਂਟ ਵੀ। ਆਪਾਂ ਹੋ ਗਿਆ ਤਿਆਰ ਰਿਜ਼ਲਟ ਸੁਣਨ ਸਹਿਜ ਦਾ ਤੇ ਏਕਮ ਦਾ।
ਵਰਦੀ ਆ ਇਹ।
ਆਹ ਪੰਗਾ ਜਰਾਬਾਂ
ਸ਼ ਪੈਂਟ ਸ਼ਰਟ ਦੀ ਵਰਦੀ ਆ।
ਚੱਲ
ਤੇ ਉਹ ਪਏ ਬੂਟ ਥੱਲੇ।
ਉਹ ਬੂਟ ਪਾਟੇ।
ਵਰਦੇ ਦਾ
ਕੁਛ ਨਹੀਂ ਹੁੰਦਾ ਤੈਨੂੰ, ਨਵੇਂ ਨਾ ਮੈਂ ਹੁਣੇ ਲੈ ਲਾ ਤੈਨੂੰ।
ਆ ਨਹੀਂ ਟੈਂ ਕਸ ਲਈ ਪੈਂਟ, ਹੋ ਗਿਆ ਰੈਡੀ ਮੁੰਡਾ, ਬੰਨ ਲਾ ਪੜਕਾ
ਭੜਕਾ ਨਾ ਮੰਨ ਲਾ।
ਪਾ ਲਾ ਲਈ ਟਾਈ ਟੂਈ ਤੇ I card ਟੰਗ ਲਿਆ, ਟੰਗ ਲਾ ਟੰਗ ਲਾ ਦੁੱਧ ਸਹਿਜ ਵੀ ਹੋ ਗਿਆ ਤਿਆਰ।
ਐ ਚੱਲੀਏ ਯਾਰ।
ਬੰਨ ਲਈ ਪੱਗ ਪੁੱਗ ਬਣਾ ਲਈ ਆ ਮੁੰਡੇ ਨੇ, ਕਰ ਲਈ ਰੈਡੀ, ਹੋ ਗਿਆ ਤਿਆਰ, ਚੱਲਿਆ ਸੀ ਇਹਦਾ ਰਿਜ਼ਲਟ ਸੁਣ। ਆਇਆ ਆਇਆ ਏ, ਐਨਕਾਂ ਊਨਕਾਂ ਨਹੀਂ ਲਾਉਣੀਆਂ?
ਇਹ ਪੱਗ ਬਣਾਈ ਨਹੀਂ, ਬੰਨੀ ਨਹੀਂ ਹੁੰਦੀ ਐ।
ਬੰਨੀ ਆ। ਐਨਕਾਂ ਨਹੀਂ ਲਾਉਣੀਆਂ ਤੂੰ?
ਨਾ ਵੀਰੇ ਨਾ।
ਹੈਂ?
ਨਾ।
ਕਿਉਂ? ਤੈਨੂੰ ਫੀਲ ਦੱਸ ਪਹਿਲਾਂ ਕਿਵੇਂ ਹੁੰਦਾ, ਦੱਸ ਕਿਵੇਂ ਹੁੰਦਾ ਰਿਜ਼ਲਟ ਆਉਣ ਦਾ ਪਹਿਲਾਂ ਤੈਨੂੰ ਫੀਲ ਤੈਨੂੰ ਫੀਲ ਕਿਵੇਂ ਹੁੰਦਾ ਵੀ ਰਿਜ਼ਲਟ ਰਿਜ਼ਲਟ ਆਉਣਾ ਅੱਜ?
ਵੇਖੋ ਯਾਰ ਹੁਣ ਮੈਂ ਤਾਂ ਕੱਚਾ ਪੱਕਾ। ਚੰਗਾ ਦਾਦੀ, ਫਿਰ ਮੈਂ ਚੱਲਿਆ। ਸਾਰਿਆਂ ਨੂੰ ਕਹਿ ਤੂੰ ਰਹਿ ਗਈ ਹੈ। ਵਧੀਆ ਹੀ ਹੁੰਦਾ।
ਵਧੀਆ ਹੁੰਦਾ। ਕਿੰਨੇ ਪੇਪਰਾਂ 'ਚ ਫੇਲ ਹੋਊਗਾ, ਕਿੰਨਾ 'ਚ ਪਾਸ ਹੋਊਗਾ?
ਹੈ?
ਕਿੰਨਿਆਂ 'ਚ ਫੇਲ ਹੋਊਗਾ, ਕਿੰਨਿਆਂ 'ਚ ਪਾਸ ਹੋਊਗਾ?
ਸਾਰਿਆਂ ਚ ਪਾਸ ਹੋਊਂਗਾ ਕਮ ਸੇ।
ਵੀ ਦੋਸਤੋ, ਅਸੀਂ ਤੁਰ ਪਿਆ ਸਕੂਲ ਵਾਲਿਆਂ ਨੂੰ ਸਹਿਜ ਵਾਲਾ ਰਿਜ਼ਲਟ ਸੁਣਨ। ਸਹਿਜ ਮੋਟਰਸਾਈਕਲ ਚਲਾ ਰਿਹਾ ਅੱਜ ਉੱਪਰ ਸਾਡਾ ਸਹਿਜ ਸਿੰਘ ਮੋਟਰਸਾਈਕਲ ਚਲਾ ਰਿਹਾ। ਕਹਿੰਦਾ ਮੈਂ ਟਰਾਵਲੀ ਕਰਨੀ ਆ, ਮੈਨੂੰ ਚਾਅ ਬੜਾ ਫੇਲ ਹੋਣ ਦਾ।
ਉਹ ਪਾ
ਕਹਿੰਦਾ ਮੈਂ ਜਾ ਕੇ ਰਿਜ਼ਲਟ ਸੁਣਨਾ। ਹੌਲੀ ਚੱਲ ਓਏ। ਆਪਾਂ ਤੁਰ ਪਏ ਆ, ਘਰੋਂ ਨਿਕਲ ਗਏ ਆ, ਕੱਬਰ ਚਲੇ ਰਾਹ ਸੜਕ ਪੈ ਗਏ ਆ, ਕੱਬਰ ਬੱਚੇ ਆ ਗਏ ਆ ਬਈ ਆਪਣੇ ਬੰਬੂ ਘਾਟ ਤੇ ਬਜਾਜ ਵਾਲੇ ਦੇ। ਭਾਈ ਦੁਆ ਲਵਾਮ ਤੇ ਲਵਾਮਾ ਤੋਂ ਗਾਂ ਸਕੂਲ
ਮੁੱਦ ਗਈ ਆ।
ਵੇਖਦੇ ਜਾ ਕੇ ਕੀ ਬਣਦਾ, ਕੀ ਰੰਗ ਭਾਗ ਲਾਇਆ ਬੱਚਿਆਂ ਨੇ, ਪੜਾਕੂ ਮੁੰਡਿਆਂ ਨੇ। ਲੈ ਵੀ ਦੋਸਤੋ, ਆਪਾਂ ਸ਼ਹੀਦਗੰਜ ਸਕੂਲ ਵਾਲੇ ਰੋਡ ਪੈ ਗਏ ਆ। ਆ ਬਸ ਨੇੜੇ ਹੀ ਆ ਤੇ ਆਪਾਂ ਸਕੂਲ ਦੇ ਅੰਦਰੋਂ ਦਾ ਵੀਡੀਓ ਬਣਾਉਣੀ ਨਾ ਹੀ ਬਣਾਉਣ ਦਿੰਦੇ, ਨਾ ਹੀ ਆਪਾਂ ਬਣਾਉਣੀ ਆ। ਤੇ ਆਪਾਂ ਪਹਿਲਾਂ ਅੰਦਰ ਜਾ ਕੇ ਰਿਜ਼ਲਟ ਸੁਣ ਕੇ ਆਵਾਂਗੇ ਬਾਹਰ, ਫੇਰ ਤੁਹਾਨੂੰ ਦੱਸਾਂਗੇ ਵੀ ਕੀ ਬਣਿਆ, ਕੀ ਇਹਨਾਂ ਰਿਪੋਰਟ ਕਾਰਡ ਆ ਆ ਗਿਆ ਬਈ ਆਪਾਂ ਸਕੂਲ ਦੇ ਕੋਲੇ। ਵੇਖੋ ਗੱਡੀਆਂ ਕਿੰਨੀਆਂ ਖੜੀਆਂ, ਬਹੁਤ ਰਸ਼ ਆ। ਰਿਜ਼ਲਟ ਅੱਜ ਨਿਕਲ ਰਿਹਾ ਸਾਰਿਆਂ ਦੇ। ਹੌਲੀ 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 ਕਰ ਲੈ ਜਮਾ, ਹੱਥ ਦੋਵੇਂ ਵਾਲਾ। ਆਹ ਦੇਖੋ ਗੱਡੀਆਂ ਦੂਰ ਤੱਕ ਲੱਗੀਆਂ ਖੜੀਆਂ। ਹੌਲੀ ਕਰ, ਹੌਲੀ, ਗੇਅਰ ਛੋਟਾ ਕਰ। ਆ ਆ ਗਿਆ ਆਪਾਂ ਸਕੂਲ ਕੋਲੇ, ਗੱਡੀਆਂ ਗੁੱਡੀਆਂ ਬਹੁਤ ਲੱਗੀਆਂ ਖੜੀਆਂ, ਬਹੁਤ ਰਸ਼ ਆ। ਤੇ ਚਲੋ ਬਈ ਮਿਲਦੇ ਆ ਆਪਾਂ ਰਿਜ਼ਲਟ ਸੁਣ ਕੇ ਆ ਕੇ ਬਾਹਰ ਮਿਲਦੇ ਆ ਫਿਰ ਤੁਹਾਨੂੰ। ਆਪਾਂ ਰਿਜ਼ਲਟ ਸੁਣਿਆ ਜੀ ਅੰਦਰੋਂ ਕੀ ਬਣਦਾ। ਆਪਣੀ ਵੀਡੀਓ ਨੂੰ ਲਾਈਕ, ਸ਼ੇਅਰ, ਫੋਲੋ ਜ਼ਰੂਰ ਕਰ ਲਿਆ ਕਰੋ। ਆਪਣੇ ਫੋਨ ਦੀ ਬੈਟਰੀ ਲੋ ਹੋ ਗਈ ਸੀ ਤੇ ਮੈਂ ਦੱਸਣਾ ਭੁੱਲ ਗਿਆ, ਹੁਣ ਤੁਹਾਨੂੰ ਦੱਸਦੇ ਹਾਂ ਰਿਜ਼ਲਟ ਬਾਰੇ। ਸਮਾਈਲ। ਪਾਸ ਹੋ ਗਿਆ ਮੁੰਡਾ, ਪਾਰਟੀ ਤਾਂ ਕਰਦੇ। ਉਹ ਪਾਰਟੀ ਪਾਰਟੀ ਤਾਂ ਕਰਦੇ। ਆ ਰਿਹਾ ਸਾਡਾ ਫਸਟ ਤੇ ਆਉਣ ਵਾਲਾ ਮੁੰਡਾ, ਉਹ ਭਜਾ ਕੇ ਲੈ ਗਿਆ ਮੋਟਰਸਾਈਕਲ। ਹੋ ਗਿਆ, ਹੋ ਗਿਆ, ਹੋ ਗਿਆ, ਹੋ ਗਿਆ। ਆ ਬੱਚਾ ਵੇਖੋ, ਆ ਬੱਚਾ ਵੇਖੋ, ਬੱਚਾ ਇਹ ਲੇਡੂ ਦਾ ਬੱਚਾ, ਹੋਰ ਕਿਹੜਾ ਬੱਚਾ?
ਜਾਏ।